ਇਹਨੇ ਉੱਚੀ ਉੱਚੀ ਬੋਲਣਾ ਸ਼ੁਰੂ ਕੀਤਾ, ਮਾਤਾ ਜੀ ਜੇ ਚੋਰਾਂ ਤੇ ਚੋਰ ਹੀ ਸਹੀ ਤੇ ਫਿਰ ਮੈਂ ਹਕੂਮਤ ਨੂੰ ਦੱਸਾਂਗਾ ਕਿ ਗੁਰੂ ਗੋਬਿੰਦ ਸਿੰਘ ਦੀ ਮਾਤਾ, ਉਹਦੇ ਬੱਚੇ ਮੇਰੇ ਘਰ ਨੇ, ਤੇ ਜੇ ਹਕੂਮਤ ਗ੍ਰਿਫਤਾਰ ਕਰਨਾ ਚਾਹੁੰਦੀ ਹੋਈ ਤੇ ਕਰ ਲਏ। ਇਹ ਨਿਰਮੋਹਾ ਉੱਚੀ ਉੱਚੀ ਬੋਲਦਾ ਏ। ਮਾਤਾ ਗੁਜਰ ਕੌਰ ਜੀ ਜਿਸ ਤਰ੍ਹਾਂ ਇਹਦੇ ਅੱਗੇ ਆਪਣੇ ਸਾਹਿਬਜ਼ਾਦਿਆਂ ਦਾ ਪੱਖ ਤੇ ਬੁਰੇ ਵਕਤ ਦੇ ਹਾਲਾਤਾਂ ਦਾ ਵਰਣਨ ਕਰਦੇ ਨੇ, ਉਹਨੂੰ ਮੇਰੇ ਸਾਥੀ ਕਾਵਿ ਰੂਪ ਵਿੱਚ ਹੇ ਇਉਂ ਕਹਿੰਦੇ ਆ ਜੀ।
ਮਾਤਾ ਬੋਲ ਬੋਲ ਸਮਝਾਵੇ ਗੰਗੂ ਨੂੰ, ਹੌਲੀ ਹੌਲੀ ਧੀਰਜ ਧਰਾਵੇ ਗੰਗੂ ਨੂੰ, ਹੌਲੀ ਹੌਲੀ ਧੀਰਜ ਧਰਾਵੇ ਗੰਗੂ ਨੂੰ।
ਦਿਲ ਵਿੱਚ ਬਾਤ ਤੂੰ ਵਿਚਾਰੀ ਗੰਗੂਆ, ਏਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ, ਐਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ।
ਜਿਨ੍ਹਾਂ ਨਾਲ ਰਿਹਾ ਕਰਦਾ ਪਿਆਰ ਵੇ, ਅੱਜ ਕਾਹਤੋਂ ਰਿਹਾ ਜ਼ੁਲਮ ਗੁਜ਼ਾਰ ਵੇ, ਅੱਜ ਕਾਹਤੋਂ ਰਿਹਾ ਜ਼ੁਲਮ ਗੁਜ਼ਾਰ ਵੇ।
ਮਨ ਆਪਣੇ ਚ ਝਾਤੀ ਮਾਰੀ ਗੰਗੂਆ, ਏਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ, ਐਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ।
ਤੇਰੇ ਘਰ ਆਏ ਤੇਰੀ ਓਟ ਤੱਕ ਕੇ, ਹੁਣ ਕਾਹਤੋਂ ਰੁੱਖਾ ਬੋਲੇ ਅੱਕ ਅੱਕ ਕੇ, ਹੁਣ ਕਾਹਤੋਂ ਰੁੱਖਾ ਬੋਲੇ ਅੱਕ ਅੱਕ ਕੇ।
ਕਾਹਤੋਂ ਨੀਤ ਖੋਟੀ ਗੁਣ ਧਾਰੀ ਗੰਗੂਆ, ਏਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ, ਐਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ।
ਐਡਾ ਵੱਡਾ ਜੈਸੇ ਜ਼ੁਲਮ ਕਮਾਉਣਾ ਸੀ, ਸਾਨੂੰ ਕਾਹਨੂੰ ਘਰ ਆਪਣੇ ਲਿਆਉਣਾ ਸੀ, ਸਾਨੂੰ ਕਾਹਨੂੰ ਘਰ ਆਪਣੇ ਲਿਆਉਣਾ ਸੀ।
ਕਰ ਦਿੰਦਾ ਉਦੋਂ ਇਨਕਾਰੀ ਗੰਗੂਆ, ਏਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ, ਐਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ।
ਕਲੀਆਂ ਏ ਸੋਲ ਤੂੰ ਮਰੋੜਦਾ ਕਿਉਂ, ਅੱਧ ਖਿਲੇ ਫੁੱਲ ਦੱਸ ਤੋੜਦਾ ਕਿਉਂ, ਅੱਧ ਖਿਲੇ ਫੁੱਲ ਦੱਸ ਤੋੜਦਾ ਕਿਉਂ।
ਫੁੱਲ ਤੋੜ ਰੇਤੇ ਚ ਨਾ ਡਾਰੀ ਗੰਗੂਆ, ਏਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ, ਐਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ।
ਮੇਰਾ ਜੇ ਕਸੂਰ ਇਹਨਾਂ ਦਾ ਕੀ ਦੋਸ਼ ਵੇ, ਕਾਹਤੋਂ ਫੜਵਾਵੇਂ ਬੱਚੇ ਨਿਰਦੋਸ਼ ਵੇ, ਕਾਹਤੋਂ ਫੜਵਾਵੇਂ ਬੱਚੇ ਨਿਰਦੋਸ਼ ਵੇ।
ਦੁਨੀਆ ਕਹੂਗੀ ਮਾੜਾ ਸਾਰੀ ਗੰਗੂਆ, ਏਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ, ਐਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ।
ਥਾਣੇ ਜਾ ਕੇ ਸਾਨੂੰ ਬਦਨਾਮ ਨਾ ਕਰੀ, ਲੂਣ ਖਾਧਾ ਅਸਾਂ ਦਾ ਹਰਾਮ ਨਾ ਕਰੀ, ਲੂਣ ਖਾਧਾ ਅਸਾਂ ਦਾ ਹਰਾਮ ਨਾ ਕਰੀ।
ਕਰੀ ਨਾ ਜ਼ੁਲਮ ਐਡਾ ਭਾਰੀ ਗੰਗੂਆ, ਐਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ, ਐਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ।
ਬੰਦ ਕਰ ਰੌਲਾ ਕਿਉਂ ਮਚਾਵੇਂ ਸ਼ੋਰ ਵੇ, ਖਸਮਾਂ ਨੂੰ ਖਾਵੇ ਜਿਹੜਾ ਆਇਆ ਚੋਰ ਵੇ, ਖਸਮਾਂ ਨੂੰ ਖਾਵੇ ਜਿਹੜਾ ਆਇਆ ਚੋਰ ਵੇ।
ਲੈ ਗਿਆ ਗਊ ਮੈਂ ਸਾਰੀ ਗੰਗੂਆ, ਐਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ, ਐਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ।
ਮੈਂ ਤਾਂ ਤੈਨੂੰ ਕਿਹਾ ਨਾ ਜਵਾਨੋ ਚੋਰ ਵੇ, ਦੇਖੀ ਕਿਤੇ ਚੰਨ ਨਾ ਚੜਾ ਦੀ ਹੋਰ ਵੇ, ਵੇਖੀ ਕਿਤੇ ਚੰਨ ਨਾ ਚੜਾ ਦੀ ਹੋਰ ਵੇ।
ਕਾਬੂ ਮਲਕੀਤ ਕੀ ਲਿਖਾਰੀ ਗੰਗੂਆ, ਐਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ,
ਐਡਾ ਵੱਡਾ ਕਹਿਰ ਨਾ ਗੁਜ਼ਾਰੀ ਗੰਗੂਆ।
ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ, ਤਾਂ ਉਹ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਰੁੱਸੇ ਸੱਜਣ ਨੂੰ ਜੇ ਮਨਾਈਏ ਨਾ, ਪੁਆੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ। ਚੁਗਲਖੋਰ ਨੀ ਚੁਗਲੀ ਤੋਂ ਬਾਜ਼ ਆਉਂਦੇ, ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਮਾਤਾ ਜੀ ਦੇ ਸ਼ਬਦਾਂ ਨੂੰ ਸੁਣੇ ਅਣਸੁਣੇ ਕਰਕੇ ਇਹ ਘਰ ਤੋਂ ਬਾਹਰ ਨਿਕਲਿਆ, ਮੋਰਿੰਡੇ ਕੋਤਵਾਲੀ ਪਹੁੰਚਿਆ। ਇਹਨੇ ਮੁਖਬਰੀ ਕੀਤੀ, ਇਹਨੇ ਚੁਗਲੀ ਕੀਤੀ ਹੈ ਹਜ਼ੂਰ, ਜਿਹੜਾ ਗੁਰੂ ਗੋਬਿੰਦ ਸਿੰਘ ਅਨੰਦਪੁਰ ਸਾਹਿਬ ਤੋਂ ਹਕੂਮਤ ਦੇ ਅੱਖੀਂ ਘੱਟਾ ਪਾ ਕੇ ਫਰਾਰ ਹੋਇਆ ਹੈ, ਉਹਦੀ ਬਜ਼ੁਰਗ ਮਾਤਾ ਤੇ ਛੋਟੇ ਪੁੱਤਰ ਮੇਰੇ ਘਰ ਦੇ ਵਿੱਚ ਨੇ। ਜੇ ਹਕੂਮਤ ਚਾਹੇ ਤੇ ਗ੍ਰਿਫਤਾਰ ਕਰ ਸਕਦੀ ਹੈ, ਪਰ ਉਹਨਾਂ ਦੇ ਸਿਰਾਂ ਦਾ ਗ੍ਰਿਫਤਾਰੀ ਦਾ ਇਨਾਮ ਮੈਨੂੰ ਦੇ ਦਿੱਤਾ ਜਾਏ। ਇਸ ਡਾਇਰੀ ਦੇ ਨਾਲ, ਇਸ ਇਤਲਾਹ ਦੇ ਨਾਲ ਗਾਨੀ ਖਾਂ ਮਾਨੀ ਖਾਂ ਦੋ ਦਰੋਗੇ ਸਿਪਾਹੀਆਂ ਦਾ ਦਸਤਾ ਲੈ ਕੇ ਇਹਦੇ ਪਿੰਡ ਪਹੁੰਚੇ ਨੇ। ਬਾਹਰਲੀ ਫਿਰਨੀ ਤੇ ਰੱਥ ਖੜਾ ਕੇ ਗਲੀ ਦੇ ਵਿੱਚੋਂ ਇਹਦੇ ਘਰ ਦੇ ਵਿੱਚ ਦਾਖਲ ਹੋਏ। ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਕੁਝ ਇਤਿਹਾਸਕਾਰਾਂ ਲਿਖਿਆ ਕਿ ਬਜ਼ੁਰਗ ਮਾਤਾ ਜੀ ਦੀਆਂ ਬਾਹਾਂ ਮੁਸ਼ਕਾਂ ਨੂੰ।